ਬਾਬਾ ਜੀ, ਅੱਜ ਜਿਹੜੇ ਬੱਚਿਆਂ ਕਰਕੇ ਮਾਪਿਆਂ ਨੂੰ ਜਿਸ ਟਾਈਮ ਦੇ ਵਿੱਚ ਰੋਣਾ ਪੈਣਾ ਹੈ ਜੀ, ਅੱਜ ਉੱਥੇ ਧਰਨਾ ਲਾਉਣ ਲਈ ਮਜਬੂਰ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਵੀ ਸਾਨੂੰ ਹਜੇ ਰੋਣ ਦਾ ਵੀ ਟਾਈਮ ਨਹੀਂ ਦਿੱਤਾ ਜਾ ਰਿਹਾ। ਅਸੀਂ ਆਪਣੇ ਬੱਚਿਆਂ ਨੂੰ ਯਾਦ ਕਰੀਏ ਜਾਂ ਅਸੀਂ, ਸਾਨੂੰ ਅੱਜ ਦੇਖੋ ਮਜਬੂਰੀ ਇੱਥੇ ਧਰਨਾ ਲਾਣਾ ਪੈ ਰਿਹਾ ਹੈ। ਪ੍ਰਸ਼ਾਸਨ ਦੀ, ਪੁਲਿਸ ਦੀ ਇੰਨੀ ਨਾਕਾਮੀ ਹੈ ਕਿ ਅੱਜ ਤੀਹ ਤਰੀਕ ਹੋ ਗਈ ਹੈ, ਸੱਤ ਤਰੀਕ ਦਾ ਹਾਦਸਾ ਹੈ, ਚੌਵੀ ਦਿਨ ਹੋ ਗਏ ਨੇ ਤੇ ਜਿਹੜਾ ਮੇਨ ਆਰੋਪੀ ਹੈ ਰਣਧੀਰ ਸਿੰਘ ਇੱਕ ਅਨਿਕੇਤ ਸਿੰਘ, ਉਹ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਸਾਨੂੰ ਇਹ ਨਹੀਂ ਸਮਝ ਆ ਰਿਹਾ ਕਿ ਇਹੋ ਜਿਹਾ ਕਿਹੜਾ ਦਬਾਅ ਹੈ ਜਿਹੜਾ ਉਹਨਾਂ ਨੂੰ ਉਹ ਮੁਜਰਮਾਂ ਨੂੰ ਫੜਨ ਤੋਂ ਰੋਕ ਰਿਹਾ।
ਅਸੀਂ
ਸ਼ਰਾਬ ਕਾਂਡ ਦੇ ਦੋਸ਼ੀ ਸ਼ਾਮ ਨੂੰ ਫੜੇ ਜਾਂਦੇ ਨੇ ਔਰ ਸਾਡੇ ਅੱਜ ਚੌਵੀ ਦਿਨ ਬੀਤ ਜਾਣ ਤੋਂ ਬਾਅਦ ਵੀ ਫਰਾਰ ਨੇ। ਮੇਰੀ ਪ੍ਰਸ਼ਾਸਨ ਨੂੰ ਅਜੇ ਵੀ ਬੇਨਤੀ ਹੈ ਕਿ ਅਸੀਂ ਅਜੇ ਵੀ ਉਮੀਦ ਕਰਦੇ ਹਾਂ ਵੀ ਤੁਸੀਂ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਇਨਸਾਫ ਦਿਵਾਓਗੇ ਤੇ ਸਾਨੂੰ ਇਹ ਧਰਨਾ ਲਾਉਣ ਜਿਹੜਾ ਅਸੀਂ ਮਜਬੂਰੀ ਚ ਲਾਇਆ, ਧਰਨਾ ਸਾਡਾ ਕੋਈ ਸ਼ੌਂਕ ਨਹੀਂ ਹੈ। ਅਸੀਂ ਆਪਣੇ ਬੱਚਿਆਂ ਨੂੰ ਯਾਦ ਵੀ ਨਹੀਂ ਕਰ ਪਾ ਰਹੇ ਇਸ ਕਾਰਨ। ਤਾਂ ਸਾਨੂੰ ਗ੍ਰਿਫਤਾਰ, ਉਹਨਾਂ ਨੂੰ ਮੁਜਰਮਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਇਹ ਧਰਨਾ ਖਤਮ ਕਰੀਏ ਤੇ ਆਪਣੇ ਬੱਚਿਆਂ ਨੂੰ ਯਾਦ ਕਰੀਏ।
ਦੇ ਖਿਲਾਫ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ ਬੱਚਿਆਂ ਨੂੰ ਆਪਣੇ ਇਨਸਾਫ ਦਿਵਾਉਣ ਲਈ, ਤੇ ਤੁਸੀਂ ਉਹਦੇ ਬਾਰੇ ਕੀ ਕਹੋਗੇ?
ਦੇਖੋ ਸਰ, ਇੱਕ ਤਾਂ ਸਾਡੇ ਤੇ ਪਹਿਲਾਂ ਜ਼ਖਮ ਲੱਗੇ ਨੇ, ਉਹ ਜ਼ਖਮ ਜਿਹੜੇ ਕਦੀ ਖਤਮ ਨਹੀਂ ਹੋ ਸਕਦੇ, ਕਦੀ ਭਰ ਨਹੀਂ ਸਕਦੇ।
ਕੋਈ ਨਾ, ਦੋ ਮਿੰਟ ਲੱਗਣਗੇ, ਪਾ ਰਹੇ ਸਿੱਧਾ ਹੀ ਗਿਰਦਾ।
ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਸਾਡੇ ਜ਼ਖਮਾਂ ਤੇ ਮਰਹਮ ਲਗਾਉਂਦੇ, ਉਹ ਦੋਸ਼ੀਆਂ ਨੂੰ ਪਕੜਦੇ, ਪਰ ਉਹ ਮਰਹਮ ਨਹੀਂ ਲਗਾ ਰਹੇ, ਉਹ ਤਾਂ ਸਾਡੇ ਜ਼ਖਮਾਂ ਨੂੰ ਹੋਰ ਹਵਾ ਦੇ ਰਹੇ ਨੇ।
ਖਿੱਚੀ ਜਾਊਗੀ ਉੱਤੇ ਨੂੰ। ਲੱਗਦਾ ਹੀ ਹੈ ਇੱਕ ਵਾਰ ਬਾਅਦ ਚ।
ਜਿੰਨਾ ਟਾਈਮ ਜਿੰਨਾ ਟਾਈਮ ਉਹ ਬਿਤਾਉਂਦੇ ਜਾ ਰਹੇ ਨੇ, ਉਨਾ ਤਾਂ ਦੋਸ਼ੀਆਂ ਨੂੰ ਹੋਰ ਟਾਈਮ ਮਿਲੇਗਾ ਆਪਣੇ ਬੇਲ ਕਰਾਉਣ ਵਾਸਤੇ ਜਾਂ ਆਪਣੇ ਆਪ ਨੂੰ ਬਚਾਉਣ ਵਾਸਤੇ। ਤਾਂ ਸਾਡੀ ਤਾਂ ਸਾਰੀ ਪੁਰਜੋਰ ਅਪੀਲ ਹੈ ਜੀ ਸਰਕਾਰਾਂ ਅੱਗੇ ਵੀ, ਸਾਡੇ ਪ੍ਰਸ਼ਾਸਨ ਅੱਗੇ ਵੀ ਔਰ ਸਾਡੇ ਸਮਾਣੇ ਅੱਗੇ ਵੀ, ਸ਼ਹਿਰ ਅੱਗੇ ਵੀ ਕਿ ਸਾਡਾ ਸਾਥ ਦਿਓ ਤੇ ਸਾਨੂੰ ਸਾਡੇ ਬੱਚਿਆਂ ਨੂੰ ਜਲਦੀ ਇਨਸਾਫ।
ਇਸ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ?
ਸਰ, ਕਾਰਨ ਤੁਸੀਂ ਇਹ ਦੇਖੋ ਕਿ ਸਰ, ਇੱਕ ਜੋ ਮੇਨ ਐਕਸਕਿਊਜ਼ ਹੈ, ਉਹ ਇੱਕ ਦਿਨ ਦੇ ਅੰਦਰ ਸਰ ਬੇਲ ਦੀ ਅਰਜ਼ੀ ਲਗਾ ਗਿਆ ਔਰ ਆਪਣੀ ਅਪੀਲ ਲੈ ਗਿਆ। ਤਾਂ ਕਿੰਨੇ ਵੱਡੇ ਹੱਥ ਨੇ ਜਿਹੜੇ ਉਹਦੇ ਉੱਪਰ ਨੇ, ਜਿਹੜੇ ਉਸ ਦਾ ਸਾਥ ਦੇ ਰਹੇ ਨੇ। ਸਰਕਾਰਾਂ ਨੂੰ ਤਾਂ ਚਾਹੀਦਾ ਹੈ ਕਿ ਉਹ ਹੱਥਾਂ ਨੂੰ ਲੱਭਣ, ਉਹਨਾਂ ਤੇ ਹੱਥਕੜੀਆਂ ਲਗਾਉਣ, ਤੇ ਕਿੱਥੇ ਸਾਨੂੰ ਮਜਬੂਰ ਕਰ ਰਹੇ ਨੇ ਕਿ ਅਸੀਂ ਇਹੋ ਜਿਹੇ ਕੰਮ ਕਰੀਏ, ਅਸੀਂ ਆ ਕੇ ਰੋਡ ਤੇ ਬੈਠੀਏ। ਤਾਂ ਸਰ, ਸੋਚਣਾ ਚਾਹੀਦਾ ਸੀਐਮ ਸਾਹਿਬ ਨੂੰ ਵੀ ਕਿ ਕਿਹੜਾ ਬਦਲਾਅ ਲਿਆਉਣਾ ਚਾਹੁੰਦੇ ਸੀ ਪੰਜਾਬ ਵਿੱਚ ਤੇ ਅੱਜ ਕੀ ਇੱਥੇ ਬਦਲਾਅ ਲਿਆ ਕੇ ਕਿੱਥੇ ਖੜਾ ਕਰਤਾ ਜੀ ਉਹਨਾਂ ਨੇ ਪੰਜਾਬ ਨੂੰ।
ਆਪਣੇ ਇਨਸਾਫ ਦਿਵਾਉਣ ਲਈ ਜਿਹੜਾ ਤੁਸੀਂ ਅੱਜ ਧਰਨੇ ਤੇ ਬੈਠੇ ਹੋ, ਉਹਦੇ ਬਾਰੇ ਕਿ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਜੀ, ਸਾਨੂੰ ਤਾਂ ਕਹਿੰਦੇ ਹੀ ਬੜੀ ਸ਼ਰਮ ਆ ਰਹੀ ਹੈ ਤੇ ਸਾਨੂੰ ਅੱਜ ਇਸ ਕੰਮ ਲਈ ਅੱਜ ਧਰਨਾ ਲਗਾਉਣਾ ਪੈ ਰਿਹਾ। ਅਸੀਂ ਬੱਚਿਆਂ ਨੂੰ ਤਾਂ ਕੀ ਯਾਦ ਕਰਨਾ ਹੈ, ਸਾਨੂੰ ਧਰਨਾ ਲਾਇਆ, ਪਰ ਸਾਨੂੰ ਬਾਈ ਤੇਈ ਦਿਨ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ। ਸਾਨੂੰ ਮਜਬੂਰੀ ਨੂੰ ਇਹ ਅੱਜ ਕਦਮ ਚੁੱਕਣਾ ਪਿਆ।